ਇੱਕ ਮਾਂ ਕੀ ਕਰਦੀ ਹੈ, ਉਹ ਹੀ ਜਾਣਦੀ ਹੈ। ਉਹ ਹਮੇਸ਼ਾ ਸੁੱਖਾਂ ਮੰਗਦੀ ਹੀ ਸਾਰੀ ਉਮਰ ਕੱਢ ਦਿੰਦੀ ਹੈ।
ਖਤਮ ਕਰ ਦਿੰਦੀ ਹੈ ਜੀ ਆਪਣੇ ਆਪ ਨੂੰ ਉਹ ਸੁੱਖਾਂ ਸੁੱਖ ਸੁੱਖ।
ਬਿਲਕੁਲ ਬਿਲਕੁਲ ਬਿਲਕੁਲ।
ਖਤਮ ਖਤਮ ਹੀ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ, ਐਗਜ਼ੈਕਟਲੀ ਐਗਜ਼ੈਕਟਲੀ।
ਕਰਦਾ ਪਿਓ ਵੀ ਇਦਾਂ ਹੀ ਕਰਦਾ।
ਪੈਸੇ ਖਰਚੇ ਤਾਂ
ਮੈਂ ਪਿਓ ਦੇ
ਹੂੰ ਹੂੰ
ਪਿਓ ਬੋਲਦਾ ਨਹੀਂ, ਪਰ ਪਿਓ ਦੇ ਅੰਦਰ ਤਾਂ ਹੀ ਉਹਨਾਂ ਨੂੰ ਹਾਰਟ ਅਟੈਕ ਹੁੰਦੇ ਬੰਦਿਆਂ ਨੂੰ।
ਹਾਂ, ਬੋਲਦਾ ਨਹੀਂ, ਬੋਲਦਾ ਨਹੀਂ, ਬਹੁਤ ਜ਼ਖਮ ਚੱਲਦਾ ਪਿਓ।
They don't say anything.
ਹੂੰ
ਬਰਾਬਰ ਦੇ ਹਿੱਸੇਦਾਰ ਪਿਓ ਹੁੰਦਾ, ਬਰਾਬਰ ਦਾ ਹਿੱਸੇਦਾਰ ਵੀ ਮੇਰਾ ਪੁੱਤ ਕੁਛ ਬਣ ਜੇ, ਮੇਰਾ ਪੁੱਤ ਕੁਛ ਬਣ, ਅੱਛਾ ਫਿਰ ਮੇਰਾ ਪੁੱਤ ਕੁਛ ਬਣ ਜੇ, ਮੇਰੇ ਉਹ ਬਣਦਾ ਬਣਦਾ ਕਰਦਾ ਕਰਦਾ ਅੰਦਰ ਹੀ ਸਮੋਈ ਬਹਿੰਦਾ, ਕਿਉਂਕਿ ਦੱਸੂਗਾ ਤਾਂ ਮਰਦਪਣਾ ਨਹੀਂ ਰਹੂਗਾ, ਲੋਕਾਂ ਨੂੰ ਦੱਸੂਗਾ ਕੋਈ ਨਹੀਂ ਜੀ ਠੀਕ ਹੈ ਠੀਕ ਹੈ ਠੀਕ ਹੈ, ਅੰਦਰ ਅੰਦਰ ਕਰਕੇ ਹਾਰਟ ਅਟੈਕ ਕਰਕੇ ਮਰ ਜਾਂਦਾ।
ਹੂੰ ਹੂੰ ਹੂੰ।
ਯਾਰ ਇਹ ਵੀ ਇਹਨਾਂ ਦੇ ਪਾਪਾ ਵੀ ਖੇਤੀ ਕਰਦੇ ਰਹੇ ਨੇ।
ਬਿਲਕੁਲ, ਕੀ ਬਾਤ ਹੈ ਜੀ।
ਮੇਰੇ ਪਾਪਾ ਨੇ ਖੇਤੀ ਨਹੀਂ ਕੀਤੀ, ਪਰ ਮੈਨੂੰ ਪਤਾ ਹੈ ਖੇਤਾਂ 'ਚ ਹੱਡ ਤੜਵਾਉਂਦਾ ਕੌਣ, ਸੁੱਕੀਆਂ ਰੋਟੀਆਂ ਵੱਟਾਂ 'ਤੇ ਬੈਠ ਕੇ ਅਚਾਰ ਨਾਲ ਖਾਂਦਾ ਕੌਣ।
ਜੀ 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 ਜੀ।
ਸਾਰੇ ਸਾਰੇ ਜਾਣੇ ਆਪਾਂ ਘਰ ਰੋਟੀ ਖਾਂਦੇ ਹਾਂ, ਬਾਕੀ ਦੂਜੇ ਘਰੇ ਗਰਮ ਗਰਮ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਉਹ ਕੋਈ ਹੈ ਜਿਹੜਾ ਸੁੱਕੀਆਂ ਠੰਡੀਆਂ ਹੋਈਆਂ ਹੋਈਆਂ ਰੋਟੀਆਂ ਖਾਂਦਾ ਰਹਿੰਦਾ।
ਐਗਜ਼ੈਕਟਲੀ ਐਗਜ਼ੈਕਟਲੀ, ਬਿਲਕੁਲ
ਹਾਂ, ਉਹ
ਹੁਣ ਵੀ ਦਫ਼ਤਰਾਂ 'ਚ ਜਾਂਦੇ ਆ, ਕਿਸੇ ਦੀ ਝਿੜਕ ਖਾ ਲਈ, ਕਿਸੇ ਕਰਦੇ ਤਾਂ ਮਾਂ ਪਿਓ ਹੈ, ਪਰ ਅਸੀਂ ਉਹਨਾਂ ਦਾ ਹੇ
ਬਿਲਕੁਲ ਬਿਲਕੁਲ।
ਜੇ ਕੋਈ ਦਫ਼ਤਰੀ ਕੰਮ
ਵਾਹਿਗੁਰੂ ਤੂੰ ਇੰਨੀ ਸੁਮੱਤ ਦੇ
ਜੀ।
ਕਰਦਾ, ਉਹ ਵੀ ਐਵੇਂ ਐਵੇਂ ਚੱਲਦਾ।
ਕਿ ਅਸੀਂ ਆਪਣੇ ਮਾਂ ਬਾਪ ਦੀ ਕਦਰ ਕਰ ਸਕੀਏ।
ਬਿਲਕੁਲ ਬਿਲਕੁਲ।
ਮਾਂ, ਮੈਂ ਕਹਿੰਦੀ ਕਿਸੇ ਗੁਰਦੁਆਰੇ ਮੰਦਿਰ ਜਾਣ ਦੀ ਲੋੜ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ।
ਹੂੰ
ਜੇ ਤੁਸੀਂ ਆਪਦੀ ਮਾਂ ਨੂੰ ਪੁੱਛ ਲਓਗੇ, ਤੁਸੀਂ ਆਪਦੇ ਪਿਓ ਨੂੰ ਪੁੱਛ ਲਓਗੇ ਵੀ ਬੀਬੀ ਤੂੰ ਕਿਵੇਂ ਹੈ, ਬਾਪੂ ਤੂੰ ਕਿਵੇਂ ਹੈ, ਤੈਨੂੰ ਪਾਣੀ ਚਾਹੀਦਾ, ਤੈਨੂੰ ਰੋਟੀ ਚਾਹੀਦੀ ਹੈ, ਲੈ ਮੈਂ ਤੈਨੂੰ ਲਿਆ ਕੇ ਦਿੰਦਾ, 2 ਮਿੰਟ।
ਹੂੰ। ਜੀ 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 ਜੀ।
ਉਹ ਸਿਰਫ ਵਕਤ ਮੰਗਦੇ ਨੇ, 5 ਮਿੰਟ 10 ਮਿੰਟ ਵਕਤ ਮੰਗਦੇ ਨੇ।
ਹੂੰ।
ਜੇ ਤੁਸੀਂ ਵਕਤ ਨਹੀਂ ਦੇ ਸਕਦੇ ਤਾਂ ਨਿੱਜ ਨਿੱਜ ਜੰਮੇ।
ਤਾਨੀਆ ਇਮੋਸ਼ਨਲ ਹੋ ਗਈ ਅੱਜ ਦੇਖੋ।
ਮੈਂ ਸੱਚੀ ਕਹਿੰਦੀ ਹਾਂ, ਨਿੱਜ ਜੰਮੇ। ਵਕਤ ਮੰਗਦੇ ਨੇ ਮਾਂ ਬਾਪ, ਹੋਰ ਕੁਛ ਨਹੀਂ ਮੰਗਦੇ ਤੁਹਾਡੇ ਕੋਲ, ਨਾ ਕੱਪੜਾ ਨਾ ਲੀੜਾ। ਮੈਂ ਇੱਕ ਲਿਖਿਆ ਹੈ ਸਬਜੈਕਟ, ਇਹਨੂੰ ਦੇਵਾਂਗੀ ਰੋਲ, ਬਹੁਤ ਵਧੀਆ ਸਬਜੈਕਟ ਹੈ ਵੀ ਪਿਓ ਤੇ ਕਹਿੰਦਾ ਅਸੀਂ ਵੀ ਹੈ, ਅਸੀਂ ਵੀ ਹੈਗੇ ਹਾਂ।
ਬਿਲਕੁਲ।
ਬਹੁਤ ਸੋਹਣਾ ਹੈ। ਕਿੰਨੇ ਕਿੱਥੇ ਨੰਗੇ ਪੈਰੀਂ ਜਾ ਜਾ ਕੇ ਮੱਥਾ ਟੇਕਦੇ ਰਹੇ ਨੇ ਜੂਨ ਦੇ ਮਹੀਨੇ ਧੁੱਪਾਂ 'ਚ। ਤੁਸੀਂ ਮਤਲਬ ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦੀ ਕਿਉਂ ਇਹ ਸਾਡੀ ਕਹਾਣੀ ਜਿਹੜੀ ਹੈ ਨਾ ਸਾਰੀ, ਇਹ ਗੋਡੇ ਗੋਡੇ ਚਾਅ, ਇਹ ਸਾਰੀ ਇਹਦੇ ਤੇ ਨਿਰਧਾਰਿਤ ਹੈ ਵੀ ਐਵੇਂ ਨਹੀਂ ਹੁੰਦੇ ਮਾਂ ਪਿਓ, ਮਾਂ ਪਿਓ ਐਵੇਂ ਨਹੀਂ
ਹੂੰ। ਬਿਲਕੁਲ ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਿਹਾ ਜਿਹੜੀ ਆ ਜਿਹੜਾ ਸੁਮੇਲ ਹੈ। ਹੂੰ
ਇਹ ਸੁੱਖਾਂ
ਹੁੰਦੇ।
ਹੂੰ।
ਦੁੱਖਾਂ ਦਾ ਪੰਘੂੜਾ ਹੈ ਜੀ ਇਹ ਆ ਫਿਲਮ।
ਬਿਲਕੁਲ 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 ਬਿਲਕੁਲ। ਤਾਨੀਆ,
ਪੰਘੂੜਾ ਚਲਾਵਾਂਗੇ ਲੋਕਾਂ ਨੂੰ।
ਕੀ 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 ਯਾਦ ਆ ਗਿਆ?
ਇਹਨੇ ਆਪਣੇ ਪਾਪਾ ਦੀ ਬਹੁਤ ਸੇਵਾ ਕੀਤੀ।
ਉਹ ਕੀ ਗੱਲ ਪੁੱਤ?
ਬਿਲਕੁਲ ਬਿਲਕੁਲ
ਇਹ ਤਾਂ ਪਰਮਾਤਮਾ ਦੀ ਬਖਸ਼ਿਸ਼ ਹੈ ਕਿ ਕਿੱਥੋਂ ਕਿੱਥੋਂ ਡਾਕਟਰ ਬੁਲਾ ਕੇ ਅੱਜ ਪਾਪਾ ਨੂੰ ਖੜਾ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ। ਉਹੀ ਕਹਿ ਰਿਹਾ ਅਸੀਂ, ਮੈਂ ਤੇ ਤਾਨੀਆ ਪਰਸੋਂ ਹੀ ਅਸੀਂ ਜਦ ਮਿਲੇ ਸੀ, ਮੈਂ ਕਿਹਾ ਉਹ ਇੱਕ ਪੋਸਟ ਜਿਹੜੀ ਪਾਈ ਸੀ, ਕਿਤੇ ਨਾ ਕਿਤੇ ਉਹ ਸਟਰੋਂਗ ਜਿਹੜੀ ਸਟਰੈਂਥ ਆ ਉਹ ਨਿਕਲ ਕੇ ਜਿਹੜੀ ਉਹ ਆਉਂਦੀ ਹੈ।
ਨਾ ਬੇਟਾ, ਮਾਂ ਇਹਦੀ ਮਦਰ, ਇਹ ਸਾਰੇ ਜਣੇ, ਸਾਰਾ ਟੱਬਰ ਲੱਗਿਆ ਰਿਹਾ ਔਰ ਖੜੇ ਕਰ ਲਏ ਪਾਪਾ
ਬਿਲਕੁਲ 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 ਬਿਲਕੁਲ। ਆਹ ਕੁੜੀ ਕੁੜੀ ਬਹੁਤ ਸਟਰੋਂਗ ਹੈ। ਮੈਂ ਦੇਖਿਆ, ਪਤਾ ਕੀ ਹੈ, ਮੈਂ ਉਹੀ ਗੱਲ ਜਦ ਅਸੀਂ ਕਹਿੰਦੇ ਹਾਂ, ਕਹਿੰਦੇ ਘਰੋਂ ਜਦ ਕੋਈ ਵੀ ਨਿਕਲਦਾ ਨਾ ਕਮਾਉਣ ਲਈ ਜਾਂ ਕੰਮ ਕਰਨ ਲਈ, ਉਹ ਜਾਣਦਾ ਕਿ ਉਹ ਪਿੱਛੇ ਕੀ ਛੱਡ ਕੇ ਆਇਆ ਤੇ ਅੱਗੇ ਉਹਨੇ ਕੀ ਮਿਹਨਤ ਕਰਨੀ ਹੈ।
ਅੱਗੇ
ਇੱਕ ਮਾਂ ਕੀ ਕਰਦੀ ਹੈ, ਉਹ ਹੀ ਜਾਣਦੀ ਹੈ। ਉਹ ਹਮੇਸ਼ਾ ਸੁੱਖਾਂ ਮੰਗਦੀ ਹੀ ਸਾਰੀ ਉਮਰ ਕੱਢ ਦਿੰਦੀ ਹੈ।
ਖਤਮ ਕਰ ਦਿੰਦੀ ਹੈ ਜੀ ਆਪਣੇ ਆਪ ਨੂੰ ਉਹ ਸੁੱਖਾਂ ਸੁੱਖ ਸੁੱਖ ਖਤਮ ਖਤਮ ਹੀ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਐਗਜ਼ੈਕਟਲੀ ਐਗਜ਼ੈਕਟਲੀ।
ਕਰਦਾ ਪਿਓ ਵੀ ਇਦਾਂ ਹੀ ਕਰਦਾ।
ਪੈਸੇ ਖਰਚੇ ਤਾਂ ਪਿਓ ਪਿਓ ਬੋਲਦਾ ਨਹੀਂ, ਪਰ ਪਿਓ ਦੇ ਅੰਦਰ ਤਾਂ ਹੀ ਉਹਨਾਂ ਨੂੰ ਹਾਰਟ ਅਟੈਕ ਹੁੰਦੇ ਬੰਦਿਆਂ ਨੂੰ।
ਮੈਂ ਪਿਓ ਦੇ ਹਾਂ, ਬੋਲਦਾ ਨਹੀਂ, ਬੋਲਦਾ ਨਹੀਂ, ਬਹੁਤ ਜ਼ਖਮ ਝੱਲਦਾ ਪਿਓ।
They don't say anything.
ਹੂੰ
ਬਰਾਬਰ ਦੇ ਹਿੱਸੇਦਾਰ ਪਿਓ ਹੁੰਦਾ, ਬਰਾਬਰ ਦਾ ਹਿੱਸੇਦਾਰ ਵੀ ਮੇਰਾ ਪੁੱਤ ਕੁਛ ਬਣ ਜੇ, ਮੇਰਾ ਪੁੱਤ ਕੁਛ, ਅੱਛਾ ਮੈਂ ਅੱਛਾ ਮੇਰਾ ਪੁੱਤ ਕੁਛ ਬਣ ਜੇ, ਮੇਰੇ ਉਹ ਬਣਦਾ ਬਣਦਾ ਕਰਦਾ ਕਰਦਾ ਅੰਦਰ ਹੀ ਸਮੋਈ ਬਹਿੰਦਾ, ਕਿਉਂਕਿ ਦੱਸੂਗਾ ਤਾਂ ਮਰਦਪਣਾ ਨਹੀਂ ਰਹੂਗਾ, ਲੋਕਾਂ ਨੂੰ ਦੱਸੂਗਾ ਕੋਈ ਨਹੀਂ ਜੀ ਠੀਕ ਹੈ ਠੀਕ ਹੈ ਠੀਕ ਹੈ, ਅੰਦਰ ਅੰਦਰ ਕਰਕੇ ਹਾਰਟ ਅਟੈਕ ਕਰਕੇ ਮਰ ਜਾਂਦਾ।
ਹੂੰ ਹੂੰ ਹੂੰ।
ਯਾਰ ਇਹ ਵੀ ਇਹਨਾਂ ਦੇ ਪਾਪਾ ਵੀ ਖੇਤੀ ਕਰਦੇ ਰਹੇ ਨੇ।
ਬਿਲਕੁਲ, ਕੀ ਬਾਤ ਹੈ। ਜੀ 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 ਜੀ
ਮੇਰੇ ਪਾਪਾ ਨੇ ਖੇਤੀ ਨਹੀਂ ਕੀਤੀ, ਪਰ ਮੈਨੂੰ ਪਤਾ ਹੈ ਖੇਤਾਂ 'ਚ ਹੱਡ ਤੜਵਾਉਂਦਾ ਕੌਣ, ਸੁੱਕੀਆਂ ਰੋਟੀਆਂ ਵੱਟਾਂ ਤੇ ਬੈਠ ਕੇ ਅਚਾਰ ਨਾਲ ਖਾਂਦਾ ਕੌਣ।
ਜੀ ਜੀ ਜੀ।
ਸਾਰੇ ਸਾਰੇ ਜਾਣੇ ਆਪਾਂ ਘਰ ਰੋਟੀ ਖਾਂਦੇ ਹਾਂ, ਬਾਕੀ ਦੂਜੇ ਘਰੇ ਗਰਮ ਗਰਮ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਉਹ ਕੋਈ ਹੈ ਜਿਹੜਾ ਸੁੱਕੀਆਂ ਠੰਡੀਆਂ ਹੋਈਆਂ ਹੋਈਆਂ ਰੋਟੀਆਂ ਖਾਂਦਾ ਰਹਿੰਦਾ।
ਐਗਜ਼ੈਕਟਲੀ ਐਗਜ਼ੈਕਟਲੀ, ਬਿਲਕੁਲ
ਹਾਂ, ਉਹ
ਹੁਣ ਵੀ ਦਫ਼ਤਰਾਂ 'ਚ ਜਾਂਦੇ ਆ, ਕਿਸੇ ਦੀ ਝਿੜਕ ਖਾ ਲਈ, ਕਿਸੇ ਕਰਦੇ ਤਾਂ ਮਾਂ ਪਿਓ ਹੈ, ਪਰ ਅਸੀਂ ਉਹਨਾਂ ਦਾ, ਹੇ
ਬਿਲਕੁਲ ਬਿਲਕੁਲ।
ਜੇ ਕੋਈ ਦਫ਼ਤਰੀ ਕੰਮ
ਵਾਹਿਗੁਰੂ ਤੂੰ ਇੰਨੀ ਸਮੱਤ ਦੇ
ਜੀ,
ਕਰਦਾ, ਉਹ ਵੀ ਐਵੇਂ ਐਵੇਂ ਚੱਲਦਾ।
ਕਿ ਅਸੀਂ ਆਪਣੇ ਮਾਂ ਬਾਪ ਦੀ ਕਦਰ ਕਰ ਸਕੀਏ।
ਬਿਲਕੁਲ ਬਿਲਕੁਲ।
ਮਾਂ, ਮੈਂ ਕਹਿੰਦੀ ਕਿਸੇ ਗੁਰਦੁਆਰੇ ਮੰਦਿਰ ਜਾਣ ਦੀ ਲੋੜ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ।
ਹੂੰ
ਜੇ ਤੁਸੀਂ ਆਪਦੀ ਮਾਂ ਨੂੰ ਪੁੱਛ ਲਓਗੇ, ਤੁਸੀਂ ਆਪਦੇ ਪਿਓ ਨੂੰ ਪੁੱਛ ਲਓਗੇ ਵੀ ਬੀਬੀ ਤੂੰ ਕਿਵੇਂ ਹੈ, ਬਾਪੂ ਤੂੰ ਕਿਵੇਂ ਹੈ, ਤੈਨੂੰ ਪਾਣੀ ਚਾਹੀਦਾ, ਤੈਨੂੰ ਰੋਟੀ ਚਾਹੀਦੀ ਹੈ, ਲੈ ਮੈਂ ਤੈਨੂੰ ਲਿਆ ਕੇ ਦਿੰਦਾ, 2 ਮਿੰਟ।
ਹੂੰ। ਜੀ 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 ਜੀ।
ਉਹ ਸਿਰਫ ਵਕਤ ਮੰਗਦੇ ਨੇ, 5 ਮਿੰਟ 10 ਮਿੰਟ ਵਕਤ ਮੰਗਦੇ ਨੇ।
ਹੂੰ।
ਜੇ ਤੁਸੀਂ ਵਕਤ ਨਹੀਂ ਦੇ ਸਕਦੇ ਤਾਂ ਨਿੱਝ ਨਿੱਝ ਜੰਮੇ।
ਤਾਨੀਆ ਇਮੋਸ਼ਨਲ ਹੋ ਗਈ ਅੱਜ ਦੇਖੋ।
ਮੈਂ ਸੱਚੀ ਕਹਿੰਦੀ ਹਾਂ, ਨਿੱਝ ਜੰਮੇ। ਵਕਤ ਮੰਗਦੇ ਨੇ ਮਾਂ ਬਾਪ, ਹੋਰ ਕੁਛ ਨਹੀਂ ਮੰਗਦੇ ਤੁਹਾਡੇ ਕੋਲ, ਨਾ ਕੱਪੜਾ ਨਾ ਲੀੜਾ। ਮੈਂ ਇੱਕ ਲਿਖਿਆ ਹੈ ਸਬਜੈਕਟ, ਇਹਨੂੰ ਦੇਵਾਂਗੀ ਰੋਲ, ਬਹੁਤ ਵਧੀਆ ਸਬਜੈਕਟ ਹੈ ਵੀ ਪਿਓ ਤੇ।
ਬਿਲਕੁਲ।
ਕਹਿੰਦਾ ਅਸੀਂ ਵੀ ਹੈ, ਅਸੀਂ ਵੀ ਹੈਗੇ ਹਾਂ। ਬਹੁਤ ਸੋਹਣਾ ਹੈ। ਕਿੰਨੇ ਕਿੱਥੇ ਨੰਗੇ ਪੈਰੀਂ ਜਾ ਜਾ ਕੇ ਮੱਥਾ ਟੇਕਦੇ ਰਹੇ ਨੇ ਜੂਨ ਦੇ ਮਹੀਨੇ ਧੁੱਪਾਂ 'ਚ। ਤੁਸੀਂ ਮਤਲਬ ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦੀ ਕਿਉਂ ਇਹ ਸਾਡੀ ਕਹਾਣੀ ਜਿਹੜੀ ਹੈ ਨਾ ਸਾਰੀ, ਇਹ ਗੋਡੇ ਗੋਡੇ ਚਾਅ, ਇਹ ਸਾਰੀ ਇਹਦੇ ਤੇ ਨਿਰਧਾਰਿਤ ਹੈ ਵੀ ਐਵੇਂ ਨਹੀਂ ਹੁੰਦੇ ਮਾਂ ਪਿਓ, ਮਾਂ ਪਿਓ ਐਵੇਂ ਨਹੀਂ
ਹੂੰ। ਬਿਲਕੁਲ ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਿਹਾ ਜਿਹੜੀ ਆ ਜਿਹੜਾ ਸੁਮੇਲ ਹੈ। ਹੂੰ
ਇਹ ਸੁੱਖਾਂ ਦੁੱਖਾਂ ਦਾ ਪੰਘੂੜਾ ਹੈ ਜੀ ਇਹ ਆ
ਹੁੰਦੇ।
ਬਿਲਕੁਲ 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 ਬਿਲਕੁਲ।
ਫਿਲਮ
ਤਾਨੀਆ,
ਪੰਘੂੜਾ ਚਲਾਵਾਂਗੇ ਲੋਕਾਂ ਨੂੰ।
ਕੀ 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 ਯਾਦ ਆ ਗਿਆ?
ਇਹਨੇ ਆਪਣੇ ਪਾਪਾ ਦੀ ਬਹੁਤ ਸੇਵਾ ਕੀਤੀ।
ਉਹ ਕੀ ਗੱਲ ਪੁੱਤ?
ਬਿਲਕੁਲ ਬਿਲਕੁਲ
ਇਹ ਤਾਂ ਪਰਮਾਤਮਾ ਦੀ ਬਖਸ਼ਿਸ਼ ਹੈ ਕਿ ਕਿੱਥੋਂ ਕਿੱਥੋਂ ਡਾਕਟਰ ਬੁਲਾ ਕੇ ਅੱਜ ਪਾਪਾ ਨੂੰ ਖੜਾ ਕੀਤਾ ਹੈ
ਬਿਲਕੁਲ ਬਿਲਕੁਲ ਬਿਲਕੁਲ। ਉਹੀ ਕਹਿ ਰਿਹਾ ਅਸੀਂ, ਮੈਂ ਤੇ ਤਾਨੀਆ ਪਰਸੋਂ ਹੀ ਅਸੀਂ ਜਦ ਮਿਲੇ ਸੀ, ਮੈਂ ਕਿਹਾ ਉਹ ਇੱਕ ਪੋਸਟ ਜਿਹੜੀ ਪਾਈ ਸੀ, ਕਿਤੇ ਨਾ ਕਿਤੇ ਉਹ ਸਟਰੋਂਗ ਜਿਹੜੀ ਸਟਰੈਂਥ ਆ ਉਹ ਨਿਕਲ ਕੇ ਜਿਹੜੀ ਉਹ ਆਉਂਦੀ ਹੈ।
ਨਾ ਬੇਟਾ। ਮਾਂ, ਇਹਦੀ ਮਦਰ, ਇਹ ਸਾਰੇ ਜਣੇ, ਸਾਰਾ ਟੱਬਰ ਲੱਗਿਆ ਰਿਹਾ ਔਰ ਖੜੇ ਕਰ ਲਏ ਪਾਪਾ
ਬਿਲਕੁਲ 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 ਬਿਲਕੁਲ। ਆਹ ਕੁੜੀ ਕੁੜੀ ਬਹੁਤ ਸਟਰੋਂਗ ਹੈ। ਮੈਂ ਦੇਖਿਆ, ਪਤਾ ਕੀ ਹੈ, ਮੈਂ ਉਹੀ ਗੱਲ ਜਦ ਅਸੀਂ ਕਹਿੰਦੇ ਹਾਂ, ਕਹਿੰਦੇ ਘਰੋਂ ਜਦ ਕੋਈ ਵੀ ਨਿਕਲਦਾ ਨਾ ਕਮਾਉਣ ਲਈ ਜਾਂ ਕੰਮ ਕਰਨ ਲਈ, ਉਹ ਜਾਣਦਾ ਕਿ ਉਹ ਪਿੱਛੇ ਕੀ ਛੱਡ ਕੇ ਆਇਆ ਤੇ ਅੱਗੇ ਉਹਨੇ ਕੀ ਮਿਹਨਤ ਕਰਨੀ ਹੈ।
ਅੱਗੇ ਅੱਗੇ।